ਅੱਜ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਇਹ ਮੰਗ ਕਰਦੇ ਹਾਂ ਕਿ ਜਿਵੇਂ ਦੀਪ ਸਿੰਘ ਵਾਲਾ ਦੀ ਅਨਾਜ ਮੰਡੀ 'ਚ ਆਹ ਦਹ ਹਜ਼ਾਰਾਂ ਗੱਟੇ ਕਣਕ ਦੇ ਭਰੇ ਹੋਏ ਪਏ ਨੇ, ਬਹੁਤ ਸਮੇਂ ਦੀ ਕਣਕ ਦੀ ਖਰੀਦ ਹੋ ਚੁੱਕੀ ਆ, ਕਿਸਾਨਾਂ ਨੂੰ ਲਗਭਗ ਪੈਸਾ ਮਿਲ ਵੀ ਚੁੱਕਾ, ਪਰ ਜਿਹੜੇ ਮਜ਼ਦੂਰ ਨੇ ਇੱਥੇ ਕਾਫੀ ਦਿਨ ਹੋ ਗਏ ਮੰਡੀ ਦਾ ਸੀਜ਼ਨ ਖਤਮ ਹੋਏ ਨੂੰ, ਪਰ ਉਹ ਇੱਥੇ ਦਿਨ ਰਾਤ ਇਹਨਾਂ ਬੋਰੀਆਂ ਦੀ ਜਿਹੜੀ ਹੈਗੀ ਭਰੇ ਹੋਏ ਗੱਟੇ ਆ, ਇਹਨਾਂ ਦੀ ਰਾਖੀ ਵਾਸਤੇ ਬੈਠੇ ਹੋਏ ਆ। ਯਾਨੀ ਕਿ ਉਹਨਾਂ ਨੂੰ ਕੰਮ ਉਹਨਾਂ ਨੇ 20 ਦਿਨ ਕੀਤਾ ਤੇ ਮਹੀਨਾ ਮਹੀਨਾ, ਸਵਾ ਸਵਾ ਮਹੀਨਾ ਉਹ ਬਿਨਾਂ ਇੱਕ ਧੇਲਾ ਵੀ ਲਏ ਇਹ ਚੌਂਕੀਦਾਰਾ ਕਰਨ ਜਿਹੜਾ ਲੱਗੇ ਹੋਏ, ਜਦ ਕਿ ਇਹ ਅਨਾਜ ਹੁਣ ਸਰਕਾਰ ਦਾ ਹੋ ਚੁੱਕਿਆ, ਸਰਕਾਰ ਨੂੰ ਜਿਹੜਾ ਚੱਕ ਲੈਣਾ ਚਾਹੀਦਾ ਸੀਗਾ। ਪਰ ਇਹ ਇਕੱਲਾ ਇਸ ਪਿੰਡ ਦੀ ਦਾਣਾ ਮੰਡੀ ਦਾ ਹਾਲ ਨਹੀਂ ਗਾ, ਪੰਜਾਬ ਦੀਆਂ ਬਹੁਤ ਸਾਰੀਆਂ ਮੰਡੀਆਂ ਦਾ ਇਹ ਹਾਲ ਆ। ਜ਼ਿਲ੍ਹਿਆਂ ਦੇ ਡੀਸੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰੀਂ ਜਿਹੜੇ ਦਾਅਵੇ ਕਰਦੇ ਰਹੇ ਹੈਗੇ ਆ, ਉਹ ਸਾਰੇ ਇਸ ਮਾਮਲੇ ਤੇ ਚੁੱਪ ਆ। ਉਹਨਾਂ ਨੂੰ ਮੰਡੀਆਂ 'ਚ ਜਿਹੜੇ ਮਹੀਨਾ ਮਹੀਨਾ ਬਿਨਾਂ ਮਤਲਬ ਪੈਸਾ ਲਿਆਂ ਵੀ ਫ੍ਰੀ ਦੀ ਜਿਹੜੀ ਰਾਖੀ ਕਰ ਰਹੇ ਮਜ਼ਦੂਰ, ਉਹ ਰੁਲ ਰਹੇ, ਉਹਨਾਂ ਦੀ ਕੋਈ ਪਰਵਾਹ ਨਹੀਂ ਗੀ। ਬਾਕੀ ਸਿਆਸੀ ਪਾਰਟੀਆਂ ਵਾਸਤੇ ਵੀ ਇਹ ਕੋਈ ਮੁੱਦਾ ਨਹੀਂ, ਉਹ ਚੋਣਾਂ ਦੇ ਪ੍ਰਚਾਰ 'ਚ ਲੱਗੇ ਹੋਏ ਆ, ਪਰ ਉਹ ਕੀ ਮਜ਼ਦੂਰਾਂ ਨੂੰ ਵੋਟ ਨਹੀਂ ਸਮਝਦੇ ਗੇ ਕਿ ਜਿਹੜੀ ਮਜ਼ਦੂਰਾਂ ਦੀ ਮੰਡੀਆਂ ਦੇ ਵਿੱਚ ਖੱਜਲ ਖਰਾਬੀ ਹੋ ਰਹੀ ਹੈਗੀ ਆ। ਤਾਂ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਮੰਗ ਕਰਦੇ ਹਾਂ ਕਿ ਦੀਪ ਸਿੰਘ ਵਾਲਾ ਦੀ ਅਨਾਜ ਮੰਡੀ ਤੇ ਹੋਰ ਵੀ ਪੰਜਾਬ ਦੀਆਂ ਮੰਡੀਆਂ ਜਿੱਥੇ ਜਿੱਥੇ ਯਾਨੀ ਕਿ ਕਣਕ ਜੋਖੀ ਜਾ ਚੁੱਕੀ ਆ, ਗੱਟੇ ਭਰੇ ਪਏ ਆ ਤੇ 20-20 ਦਿਨ ਹੋ ਗਏ ਆ ਮਜ਼ਦੂਰ ਇਹਦੀ ਰਾਖੀ ਕਰ ਰਹੇ ਹੈਗੇ ਆ। ਉਹਨਾਂ ਮਜ਼ਦੂਰਾਂ ਨੂੰ ਕਾਹਦੀ ਸਜ਼ਾ ਲਾਈ ਹੋਈ ਆ? ਵੀ ਜਿਹੜੀ ਇਹ ਮਜ਼ਦੂਰਾਂ ਦੀ ਲੁੱਟ ਬੰਦ ਹੋਵੇ ਤੇ ਜਲਦ ਤੋਂ ਜਲਦ ਜਿਹੜੀ ਹੈਗੀ ਆ ਕਣਕ ਇੱਥੋਂ ਆ ਉਹਦੀ ਲਿਫਟਿੰਗ ਜਿਹੜੀ ਆ ਉਹ ਕੀਤੀ ਜਾਵੇ।
ਅਸੀਂ ਪਿੰਡ ਦੀਪ ਸਿੰਘ ਵਾਲਾ ਦੀ ਅਨਾਜ ਮੰਡੀ ਦੇ ਵਿੱਚ ਖੜ੍ਹੇ ਹਾਂ ਜੀ, ਕਿ ਪੰਜਾਬ ਸਰਕਾਰ ਜਿਵੇਂ ਕਹਿ ਰਹੀ ਹੈ ਕਿ ਲਗਾਤਾਰ ਅਸੀਂ ਵੀ ਖਰੀਦ ਕਰਕੇ ਕਣਕ ਦੀ ਤੇ ਨਾਲ ਦੀ ਨਾਲ ਜਿਹੜਾ ਮੰਡੀਆਂ 'ਚੋਂ ਮਾਲ ਚੱਕ ਰਹੇ ਹਾਂ। ਲਗਭਗ ਇੱਕ ਮਹੀਨੇ ਦੇ ਕਰੀਬ ਹੋ ਚੱਲਿਆ ਬੋਰੀਆਂ ਤੁਲੀਆਂ ਪਈਆਂ ਨੂੰ, ਹਾਲੇ ਤਾਈਂ ਦਾਣਾ ਮੰਡੀ ਦੇ ਵਿੱਚੋਂ ਜਿਹੜੀਆਂ ਚੱਕੀਆਂ ਨਹੀਂ ਗਈਆਂ ਗੀਆਂ। ਸਰਕਾਰ ਨੇ ਤਾਂ ਇਹ ਕਹਿਤਾ ਕਿ ਅਸੀਂ 24 ਘੰਟੇ ਦੇ ਵਿੱਚ ਵਿੱਚ ਕਿਸਾਨਾਂ ਦੀ ਫਸਲ ਖਰੀਦ ਲਾਂਗੇ। ਫਸਲ ਕਿਸਾਨ ਇੱਥੋਂ ਭਰਾ ਕੇ ਦਾਣਾ ਮੰਡੀ ਦੇ ਵਿੱਚੋਂ ਬੋਰੀਆਂ ਇੱਥੇ ਪਈਆਂ ਨੇ, ਸਰਕਾਰ ਬੋਰੀਆਂ ਚੱਕਣ ਦਾ ਨਾਂ ਨਹੀਂ ਲੈਂਦੀ। ਜਿਹੜੇ ਇੱਥੇ ਮਜ਼ਦੂਰ ਕੰਮ ਕਰਦੇ ਆ, ਇੱਕ ਤਾਂ ਉਹਨਾਂ ਨੂੰ ਰੇਟ ਬਹੁਤ ਘੱਟ ਮਿਲਦੇ ਆ, ਉਹ ਲਗਾਤਾਰ ਘੱਟੋ ਘੱਟ ਡੇਢ ਡੇਢ ਮਹੀਨਾ, ਦੋ ਦੋ ਮਹੀਨੇ ਜਿਹੜੇ ਉਹ ਮੰਡੀਆਂ ਦੇ ਵਿੱਚ ਰੁਲਦੇ ਰਹਿੰਦੇ ਆ। ਉਹਨਾਂ ਨੂੰ ਜਿੰਨੇ ਕੁ ਪੈਸੇ ਬਣੇ ਹੁੰਦੇ ਆ ਸਰਕਾਰੀ ਰੇਟਾਂ ਦੇ ਮੁਤਾਬਕ ਵੀ ਪੂਰਾ ਸਰਕਾਰੀ ਰੇਟ ਨਹੀਂ ਮਿਲਦਾ। ਉਹਨਾਂ ਦੇ ਪੱਲੇ 100-150 ਰੁਪਈਆ ਦਿਹਾੜੀ ਜਿਹੜੀ ਉਹ ਸੀਜ਼ਨ ਦੀ ਪੈਂਦੀ ਆ। ਲਗਾਤਾਰ 15-15 ਦਿਨਾਂ ਤੋਂ ਆ ਬੋਰੀਆਂ ਦੀ ਰਾਖੀ ਜਿਹੜੇ ਉਹ ਬੈਠੇ ਹੋਏ ਆ, ਜਿਨ੍ਹਾਂ ਦੀ ਇੱਕ ਵੀ ਪੰਜੀ ਨਹੀਂ ਉਹਨਾਂ ਨੂੰ ਮਿਲਣੀ ਗੀ ਤੇ ਉਹਨਾਂ ਦੀ ਲਗਾਤਾਰ ਜਿਹੜੀ ਕਿਰਤ ਦੀ ਲੁੱਟ ਕੀਤੀ ਜਾ ਰਹੀ ਆ। ਫਰੀਦਕੋਟ ਦੇ ਵਿੱਚ ਜਿਹੜਾ ਪ੍ਰਾਈਵੇਟ ਠੇਕੇਦਾਰ ਆ, ਉਹ ਲਗਾਤਾਰ ਆਪਦੀਆਂ ਗੱਡੀਆਂ ਜਿਹੜੀਆਂ ਉਹਦੀਆਂ ਨਿੱਜੀ ਆ ਤੇ ਨਿੱਜੀ ਉਹਦੀ ਜਿਹੜੀ ਲੇਬਰ ਆ, ਉਹ ਆਪਦੀਆਂ ਗੱਡੀਆਂ ਲਵਾ ਰਿਹਾ। ਦੂਸਰੀਆਂ ਗੱਡੀਆਂ ਜਿਹੜੀਆਂ ਉਹ ਜਾ ਕੇ 4-4, 5-5 ਦਿਨ ਖੜ੍ਹੀਆਂ ਰਹਿੰਦੀਆਂ, ਫਿਰ ਗੱਡੀਆਂ ਵਾਲੇ ਜਿਹੜੇ ਉਹ ਦਾਣਾ ਮੰਡੀਆਂ ਕੰਨੀ ਮੂੰਹ ਨਹੀਂ ਕਰਦੇ ਗੇ। ਡੀਸੀ ਨੂੰ ਵੀ ਵਾਰ-ਵਾਰ ਲੋਕਾਂ ਨੇ ਕਿਹਾ ਫਰੀਦਕੋਟ ਦੇ ਨੂੰ ਕਿ ਮੰਡੀਆਂ ਦੇ ਵਿੱਚ ਮਜ਼ਦੂਰਾਂ ਦੀ ਹਾਲਤ ਆ ਜਿਹੜੀ ਉਹ ਬਹੁਤ ਮਾੜੀ ਆ, ਉਹਨਾਂ ਤੇ ਬਹੁਤ ਉਹਨਾਂ ਨੂੰ ਜਿਹੜੀ ਉਹਨਾਂ ਦੀ ਕਿਰਤ ਦੀ ਲੁੱਟ ਹੋ ਰਹੀ ਆ, ਲਗਾਤਾਰ ਉਹਨਾਂ ਨੂੰ ਜਿਹੜਾ ਮਜ਼ਦੂਰਾਂ ਨੂੰ ਘਾਟਾ ਪੈ ਰਿਹਾ, ਇਸ ਪਾਸੇ ਧਿਆਨ ਦਿੱਤਾ ਜਾਵੇ। ਪਰ ਇਸ ਪਾਸੇ ਨਾ ਤਾਂ ਕੋਈ ਸਰਕਾਰ ਨੇ ਧਿਆਨ ਦਿੱਤਾ ਤੇ ਨਾ ਹੀ ਫਰੀਦਕੋਟ ਦਾ ਡੀਸੀ ਜਿਹੜਾ ਉਹ ਧਿਆਨ ਦੇ ਰਿਹਾ। ਲਗਾਤਾਰ ਮਜ਼ਦੂਰਾਂ ਨੂੰ ਜਿਹੜਾ ਤੰਗ ਪਰੇਸ਼ਾਨ ਇੱਥੇ ਦਾਣਾ ਮੰਡੀਆਂ ਦੇ ਵਿੱਚ ਕੀਤਾ ਜਾ ਰਿਹਾ। ਜੇਕਰ ਇੱਥੇ ਪਏ ਗੱਟੇ ਧੁੱਪ ਦੇ ਨਾਲ ਉਹਦਾ weight ਘਟਦਾ ਕਣਕ ਦਾ ਜਾਂ ਕੋਈ ਇਹਦੇ ਵਿੱਚ ਹੋਰ ਕਟੌਤੀ ਪੈਂਦੀ ਹੈ ਤੇ ਉਹ ਸਾਰੀ ਦੀ ਸਾਰੀ ਜਿਹੜੇ ਇੱਥੇ ਮਜ਼ਦੂਰ ਬਿਨਾਂ ਵਜ੍ਹਾ ਜਿਨ੍ਹਾਂ ਨੂੰ ਪੈਸਾ ਧੇਲਾ ਨਹੀਂ ਮਿਲਣਾ, ਜਿਹੜੇ ਰਾਖੀ ਤੇ ਬੈਠੇ ਆ, ਇਹ ਕਟੌਤੀ ਵੀ ਉਹਨਾਂ ਨੂੰ ਪਾਉਣੀ ਆ ਤੇ ਉਹਨਾਂ ਨੂੰ ਬਿਨਾਂ ਵਜ੍ਹਾ ਬੈਠਿਆਂ ਨੂੰ ਬੋਰੀਆਂ ਤੇ ਜਿਹੜਾ ਉਹ ਚੋਰ ਬਣਾਇਆ ਜਾਂਦਾ ਵੀ ਬਾਈ ਤੁਸੀਂ ਬੈਠੇ ਸੀਗੇ ਤਾਂ ਵੀ ਕਣਕ ਕਿਵੇਂ ਘਟ ਗਈ। ਜਦੋਂ ਕਣਕ ਤਾਂ ਬਈ ਇੱਥੇ ਘਟਣੀ ਘਟਣੀ ਆ, ਜਦੋਂ ਕਈ ਦਿਨਾਂ ਤੋਂ ਜਿਹੜੇ ਭਰੇ ਹੋਏ ਆ ਗੱਟੇ। ਤੇ ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਤੇ ਡੀਸੀ ਫਰੀਦਕੋਟ ਨੂੰ ਇਹ ਕਹਿ ਰਹੇ ਹਾਂ ਕਿ ਜਲਦ ਤੋਂ ਜਲਦ ਆ ਜਿਹੜਾ ਮੰਡੀਆਂ ਦੇ ਵਿੱਚੋਂ ਮਾਲ ਚੁਕਾਇਆ ਜਾਵੇ, ਨਹੀਂ ਤੇ ਮਜਬੂਰ ਹੋਵਾਂਗੇ ਅਸੀਂ ਸੰਘਰਸ਼ ਕਰਨ ਵਾਸਤੇ ਵੀ ਇਸ ਤਰ੍ਹਾਂ ਜਿਹੜੀ ਮਜ਼ਦੂਰਾਂ ਦੇ ਨਾਲ ਧੱਕੇਸ਼ਾਹੀ ਹੁੰਦੀ ਉਹ ਬੰਦ ਕੀਤੀ ਜਾਵੇ।